ਇੱਕ ਧਾਰਮਿਕ ਸਥਾਨ ਤੇ ਵੱਡੀ ਘਟਨਾ ਵਾਪਰ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦੇ ਕਿ ਝੁੱਗੀ ਦੇ ਵਿੱਚ ਅੱਗ ਲੱਗਣ ਕਾਰਨ ਇੱਕ ਵੱਡਾ ਬਲਾਸਟ ਹੋ ਗਿਆ ਹੈ, ਜਿਸ ਤੋਂ ਬਾਅਦ ਡੇਰੇ ਦੇ ਸੇਵਾਦਾਰ ਮੁਖੀ ਜਿਹੜੇ ਨੇ ਉਹਨਾਂ ਦੀ ਮੌਤ ਹੋ ਚੁੱਕੀ ਹੈ। ਬਾਬਾ ਸ਼੍ਰੀ ਦਾਸ ਜੀ ਦੱਸੇ ਜਾ ਰਹੇ ਨੇ ਜਿਨ੍ਹਾਂ ਦੀ ਅੱਗ ਲੱਗਣ ਕਾਰਨ ਮੌਤ ਹੋ ਚੁੱਕੀ ਹੈ। ਬਠਿੰਡਾ ਦੇ ਪਿੰਡ ਫੁੱਲੋ ਮਿੱਠੀ ਦੇ ਵਿੱਚ ਇਹ ਡੇਰਾ ਆ। ਡੇਰਾ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਡੇਰਾ ਬਾਬਾ ਨਾਗਾ ਦਾਸ ਸੰਧਿਆਪੁਰੀ ਬਠਿੰਡੇ ਦੇ ਵਿੱਚ ਇਹ ਡੇਰਾ ਹੈ। ਬਹੁਤ ਸਾਰੇ ਲੋਕ ਉਧਰ ਦੇ ਜਿਹੜੇ ਵਸਨੀਕ ਨੇ ਉਸ ਡੇਰੇ ਦੇ ਬਾਰੇ ਜਾਣਦੇ ਹੋਣਗੇ ਔਰ ਬੜੇ ਲੰਮੇ ਸਮੇਂ ਤੋਂ ਦੱਸਿਆ ਜਾ ਰਿਹਾ ਕਿ ਬਾਬਾ ਸ਼੍ਰੀ ਦਾਸ ਜਿਹੜੇ ਨੇ ਉਸ ਡੇਰੇ ਦੀ ਸੇਵਾ ਕਰ ਰਹੇ ਸੀ, ਉੱਥੇ ਮੁੱਖ ਸੇਵਾਦਾਰ ਦੇ ਵਜੋਂ ਆਪਣੀ ਸੇਵਾ ਜਿਹੜੀ ਹੈ ਉਹ ਨਿਭਾ ਰਹੇ ਸੀ ਔਰ ਇਸ ਡੇਰੇ ਦੇ ਵਿੱਚ ਬੀਤੇ ਦਿਨ ਬਰਸੀ ਮਨਾਈ ਜਾ ਰਹੀ ਸੀ, ਜਿਸ ਕਾਰਨ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਇਸ ਡੇਰੇ ਤੇ ਪਹੁੰਚੀਆਂ ਹੋਈਆਂ ਸੀਗੀਆਂ ਔਰ ਬਰਸੀ ਮਨਾਉਣ ਤੋਂ ਬਾਅਦ ਸ਼ਾਮ ਦੇ ਵੇਲੇ ਜਦੋਂ ਮੁੱਖ ਸੇਵਾਦਾਰ ਬਾਬਾ ਸ਼੍ਰੀ ਦਾਸ ਜੀ ਜਿਹੜੇ ਨੇ ਉਹ ਆਪਣੀ ਝੁੱਗੀ ਦੇ ਵਿੱਚ ਜਾਂਦੇ ਨੇ। ਜਿਹੜੇ ਸਾਧੂ ਸੰਤ ਹੁੰਦੇ ਉਹ ਦੱਸਿਆ ਜਾਂਦਾ ਕਿ ਕੁੱਲੀ ਦੇ ਵਿੱਚ ਰਹਿੰਦੇ ਨੇ, ਜਿਹੜੀ ਝੌਂਪੜੀ, ਜਿਹੜੀ ਝੁੱਗੀ ਉਹਨਾਂ ਨੇ ਬਣਾਈ ਹੁੰਦੀ ਹੈ। ਸੋ ਅਕਸਰ ਹੀ ਡੇਰਿਆਂ ਤੇ, ਜਿਹੜੇ ਅਜਿਹੇ ਧਾਰਮਿਕ ਡੇਰੇ ਨੇ, ਉੱਥੇ ਜਿਹੜੇ ਮੁੱਖ ਸੇਵਾਦਾਰ ਸਾਧੂ ਸੰਤ ਫਕੀਰ ਹੁੰਦੇ ਨੇ ਉਹ ਕੁੱਲੀਆਂ ਦੇ ਵਿੱਚ, ਝੁੱਗੀਆਂ ਦੇ ਵਿੱਚ ਰਹਿੰਦੇ ਨੇ। ਤਾਂ ਠੰਡ ਬਹੁਤ ਜ਼ਿਆਦਾ ਹੋਣ ਕਰਕੇ ਬਾਬੇ ਦੇ ਚੇਲੇ ਦੇ ਵੱਲੋਂ ਝੁੱਗੀ ਦੇ ਵਿੱਚ ਹੀਟਰ ਲਾ ਦਿੱਤਾ ਗਿਆ ਔਰ ਹੀਟਰ ਦੀ ਗੈਸ ਜਾਂ ਤਪਸ ਕਹਿ ਲਓ ਇੰਨੀ ਜ਼ਿਆਦਾ ਵੱਧ ਚੁੱਕੀ ਸੀ ਕਿ ਝੌਂਪੜੀ ਦੇ ਵਿੱਚ ਬਲਾਸਟ ਹੋ ਜਾਂਦਾ ਹੈ, ਅੱਗ ਲੱਗ ਜਾਂਦੀ ਹੈ ਔਰ ਅੱਗ ਲੱਗਣ ਦੇ ਨਾਲ ਜਿਹੜਾ ਡੇਰਾ ਮੁਖੀ ਸੀ, ਡੇਰੇ ਦੇ ਮੁੱਖ ਸੇਵਾਦਾਰ ਸੀ ਜਿਹੜੇ ਬਾਬਾ ਸ਼੍ਰੀ ਦਾਸ ਜੀ ਦੀ ਅੱਗ ਲੱਗਣ ਕਾਰਨ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦੇ ਕਿ ਜਿਹੜਾ ਚੇਲਾ ਹੁੰਦਾ ਹੈ ਉਹ ਬਾਬੇ ਦੇ ਕਹਿਣ ਤੇ, ਜਿਵੇਂ ਚੇਲੇ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਬਾਬਾ ਜੀ ਦੇ ਕਹਿਣ ਤੇ ਕਿਹਾ ਜਾ ਰਿਹਾ ਕਿ ਮੈਂ ਪਾਣੀ ਲੈਣ ਚਲਾ ਗਿਆ ਔਰ ਜਦੋਂ ਮੈਂ ਪਾਣੀ ਲੈਣ ਗਿਆ ਤੇ ਉਸ ਤੋਂ ਪਿੱਛੋਂ ਹੀ ਇਹ ਬਲਾਸਟ ਜਿਹੜਾ ਆ ਉਹ ਝੁੱਗੀ ਦੇ ਵਿੱਚ ਹੋ ਜਾਂਦਾ ਹੈ, ਜਿਸ ਤੋਂ ਬਾਅਦ ਹੀਟਰ ਲੱਗਿਆ ਸੀਗਾ, ਹੀਟਰ ਦੀ ਗੈਸ ਜਾਂ ਤਪਸ ਕਹਿ ਲਓ ਕਿ ਇਸ ਰੁੱਖ ਵੱਧ ਗਈ, ਕੁੱਲੀ ਦੇ ਵਿੱਚ ਅੱਗ ਲੱਗ ਜਾਂਦੀ, ਅੱਗ ਲੱਗਣ ਤੋਂ ਬਾਅਦ ਉਹ ਯਕਦਮ ਬਲਾਸਟ ਹੋ ਜਾਂਦਾ ਹੈ ਤਾਂ ਬਾਬਾ ਸ਼੍ਰੀ ਦਾਸ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਉਹ ਡੇਰੇ ਦੀਆਂ ਤਸਵੀਰਾਂ ਨੇ ਜਿੱਥੇ ਇਹ ਭਿਆਨਕ ਅੱਗ ਲੱਗੀ ਹੈ, ਬਲਾਸਟ ਹੋਇਆ ਔਰ ਇਸ ਝੁੱਗੀ ਦੇ ਵਿੱਚ ਜਿਹੜੇ ਇਸ ਡੇਰੇ ਦੇ ਮੁੱਖ ਸੇਵਾਦਾਰ ਸੀ ਬਾਬਾ ਸ਼੍ਰੀ ਦਾਸ, ਉਹਨਾਂ ਦੀ ਅੱਗ ਲੱਗਣ ਨਾਲ ਮੌਤ ਹੋ ਚੁੱਕੀ ਹੈ। ਬਾਕੀ ਕੁਝ ਸੰਗਤ ਦੇ ਨਾਲ ਵੀ ਗੱਲਬਾਤ ਕੀਤੀ ਹੈ, ਬਾਬੇ ਦੇ ਚੇਲੇ ਦੇ ਨਾਲ ਵੀ ਗੱਲਬਾਤ ਕੀਤੀ ਹੈ ਕਿ ਕਿਵੇਂ ਇਹ ਪੂਰੀ ਘਟਨਾ ਜਿਹੜੀ ਹੈ ਉਸ ਡੇਰੇ ਤੇ ਵਾਪਰੀ ਹੈ।
ਤੇ ਤੁਸੀਂ ਬਾਬੇ ਦੇ ਸੇਵਾਦਾਰ ਹੋ ਤੇ ਕਿਵੇਂ ਅੱਗ ਪਈ ਇਹ?
ਹਾਂਜੀ। ਇਹ ਅੱਗ ਪਈ, ਅੰਦਰ ਸੁੱਤੇ ਪਏ ਸੀਗੇ, ਬਾਬਾ ਜੀ ਵੀ ਸੌਂ ਗਏ, ਅਸੀਂ ਵੀ ਸੌਂ ਗਏ। 11 ਕੁ ਵਜੇ ਦਾ ਟਾਈਮ ਹੋ ਗਿਆ, 10 11 ਵਜੇ ਦਾ, ਤੇ ਸੌਂ ਗਿਆ ਤੇ ਹੀਟਰ ਲੱਗਿਆ ਹੋਇਆ ਸੀਗਾ, ਲੱਕੜਾਂ ਸੀ ਤੰਦੂਰ ਚੋਂ ਕੱਢਤੀਆਂ ਸੀਗੀਆਂ ਤੇ ਹੀਟਰ ਨਾਲ ਕਿਤੇ ਗੈਸ ਗੂਸ ਬਣ ਗਈ, ਅੰਦਰ ਚੱਲੀ ਗਿਆ, ਫੁੱਲ ਗੈਸ ਬਣ ਕੇ ਤੇ ਅੱਗ ਲੱਗ ਗਈ।
ਠੀਕ ਹੈ।
ਅੱਗ ਲੱਗ ਗਈ ਤੇ ਕੁਦਰਤੀ ਮੈਨੂੰ ਸੇਕ ਲੱਗਿਆ। ਜਦੋਂ ਮੈਂ ਉੱਠਿਆ, ਮੈਂ ਬਾਬਿਆਂ ਨੂੰ ਉਠਾਇਆ ਸਿੱਧਾ ਪਹਿਲਾਂ, ਗੇਟ ਕੋਲੇ ਵੀ ਨਹੀਂ ਆਇਆ। ਮੈਂ ਕਿਹਾ ਬਾਬਾ ਜੀ ਅੱਗ ਲੱਗ ਗਈ, ਅੱਗ ਲੱਗ ਗਈ। ਤੇ ਗੁਰੂ ਜੀ ਕਹਿੰਦੇ ਜੇ ਚੇਲਿਆ ਪਾਣੀ ਲਿਆ ਤੇ ਮੈਂ ਭੱਜ ਕੇ ਨਾਲ ਦੀ ਨਾਲ ਗੇਟ ਕੋਲੇ ਆਇਆ। ਮੈਂ ਕਿਹਾ ਚੱਲ ਫਿਰ ਪਾਣੀ ਲਿਆਉਣੇ, ਇਹ ਵੀ ਗੱਲ ਸਹੀ ਹੈ ਨਾ। ਤੇ ਮੈਂ ਜਦੋਂ ਗੇਟ ਖੋਲ੍ਹਦੇ ਸਾਰ ਜੀ ਐਂ ਬਲਾਸਟ ਹੋਇਆ ਜਿਵੇਂ ਪਤਾ ਨਹੀਂ ਕੀ ਉਹ ਹੁੰਦਾ ਗੈਸ, ਇੱਕੇ ਦਮ ਹੀ ਲਾਟ ਬਣ ਗਈ।
ਠੀਕ ਹੈ।
ਮੁੜ ਕੇ ਤਾਂ ਮੇਰੇ ਤੋਂ ਕੁਛ ਵੀ ਨਹੀਂ ਉਹ ਕਰ ਸਕਿਆ ਜੀ ਮੈਂ ਤਾਂ।
ਠੀਕ ਹੈ।
ਪਾਸੇ ਹੀ ਨਹੀਂ ਚੱਲਿਆ ਜੀ ਤੇ ਅੱਗ ਬਾਬਾ ਜੀ ਉਹ ਹੋ ਗਏ ਜੀ, ਇੰਨਾ ਉਹ ਕੀ ਹੈ।
ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?
ਮੇਰਾ